ਪਰਮ ਸਤਿਕਾਰਯੋਗ ਸਾਹਮਣੇ ਬੈਠੀਆਂ ਮੁਅੱਜ਼ਜ਼ ਸ਼ਖਸੀਅਤਾਂ ਬੀਬੀ ਇੰਦਰਜੀਤ ਕੌਰ ਜੀ, ਬਾਬਾ ਗੁਰਮੀਤ ਸਿੰਘ ਜੀ, ਜਸਟਿਸ ਮਹਿਤਾਬ ਸਿੰਘ ਗਿੱਲ ਜੀ ਤੇ ਹੋਰ ਜਿਹੜੇ ਮੋਗੇ ਦੀ ਲਗਭਗ ਕਰੀਮ ਜਸਪ੍ਰੀਤ ਦੇ ਜਨਮ ਦਿਨ ਤੇ ਇੱਕ ਨਿਵੇਕਲੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁਣ ਤੁਸੀਂ ਪਹੁੰਚੇ ਹੋ, ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਵਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਸੰਵਾਦ ਦੇ ਰੂਪ ਦੇ ਵਿੱਚ ਬੈਠੇ ਹਾਂ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਇਹ ਰਸਤਾ ਦੱਸਿਆ ਕਿ ਜਦੋਂ ਗੱਲਾਂ ਸਮਝ ਨਾ ਆਉਂਦੀਆਂ ਹੋਣ, ਜੇ ਸੋਝੀ ਵਧਾਉਣੀ ਹੋਵੇ, ਉਹਨਾਂ ਦੀਆਂ ਉਦਾਸੀਆਂ ਵੀ ਇਸ ਗੱਲ ਦੀਆਂ ਪ੍ਰਤੀਕ ਨੇ ਕਿ ਵੱਖ-ਵੱਖ ਵਿਚਾਰਾਂ ਦੇ ਪੜਾਅ ਲੱਭਣੇ, ਕੌਣ ਕਿੱਥੇ ਰਹਿ ਰਿਹਾ ਵੱਖਰੇ ਵਿਚਾਰ ਦਾ ਬੰਦਾ, ਉੱਥੇ ਜਾ ਕੇ ਉਹਨਾਂ ਨਾਲ ਸੰਵਾਦ ਰਚਾਇਆ ਜਾਏ। ਤੇ ਉਹਨਾਂ ਨੇ ਇਹ ਵੀ ਕਿਹਾ, ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਕੁਛ ਸੁਣਨ ਦਾ ਤੇ ਕੁਝ ਕਹਿਣ ਦਾ ਜਿਹੜਾ ਇਹ ਵਰਤਾਰਾ ਸਮਾਜ ਚੋਂ ਖਤਮ ਹੋ ਰਿਹਾ। ਅੱਜ ਕੱਲ੍ਹ ਹੌਲੀ ਹੌਲੀ ਸਾਡੇ ਦਿਮਾਗਾਂ 'ਚ ਕੀ ਬਣ ਗਿਆ ਕਿ ਜਿੰਨਾ ਸਿਆਣਾ ਜਨਮ ਦੇ ਕੇ ਮੈਂ ਬਣ ਗਿਆ ਤੇ ਬਾਕੀ ਤਾਂ ਬਾਅਦ ਦੇ ਵਿੱਚ ਕੀੜੇ ਮਕੌੜੇ ਹੀ ਨੇ, ਕਿਸੇ ਨੂੰ ਕੋਈ ਅਕਲ ਨਹੀਂ, ਮੈਨੂੰ ਸਭ ਕੁਝ ਆਉਂਦਾ ਹੈ। ਦੁਨੀਆ ਦੇ ਸਭ ਤੋਂ ਤਾਕਤਵਰ ਦੇਸ਼ ਤੋਂ ਲੈ ਕੇ ਜਿਹੜਾ ਉਹਦਾ ਰਾਸ਼ਟਰਪਤੀ ਆ ਉੱਥੋਂ ਲੈ ਕੇ ਪ੍ਰਧਾਨ ਮੰਤਰੀ ਸਾਡੇ ਦੇਸ਼ ਤੋਂ ਲੈ ਕੇ ਸਾਡੇ ਚੀਫ ਮਿਨਿਸਟਰਾਂ ਤੱਕ, ਸਾਡੇ ਨੇੜਲੇ ਹੇਠਾਂ ਦੇ ਬੰਦਿਆਂ ਤੱਕ, ਹਰ ਬੰਦਾ ਕਹਿੰਦਾ ਮੈਨੂੰ ਸਭ ਪਤਾ ਹੈ। ਇਹਦਾ ਮਤਲਬ ਕੁਦਰਤ, ਐਡੀ ਵੱਡੀ ਕੁਦਰਤ ਦੀ ਕਾਇਨਾਤ ਦੇ ਵਿੱਚ ਸਭ ਪਤਾ ਵਾਲੇ ਜਿਹੜੇ ਬੰਦੇ ਪੈਦਾ ਹੋ ਰਹੇ ਨੇ, ਉਹਨਾਂ ਨੇ ਬਰਬਾਦੀ ਦਾ ਰਾਹ ਤੋਰਿਆ, ਆਬਾਦ ਕਰਦਾ ਨਹੀਂ। ਬਾਬਾ ਗੁਰਮੀਤ ਸਿੰਘ ਨੇ ਜਿੱਥੋਂ ਗੱਲ ਛੱਡੀ ਹੈ, ਮੈਂ ਉੱਥੋਂ ਸਟਾਰਟ ਕਰਨੀ ਚਾਹੂੰਗਾ, ਜਿਹੜਾ ਕਹਿੰਦੇ ਨੇ ਇੰਸਟੀਟਿਊਸ਼ਨਲਾਈਜ਼ ਹੋਣਾ ਚਾਹੀਦਾ। ਚਾਰ ਪਿੱਲਰ ਨੇ, ਚਾਰੇ ਪਿੱਲਰ ਅੰਤਮ ਸਾਹ ਤੇ ਨੇ। ਚਾਰੇ ਪਿੱਲਰਾਂ ਦੇ ਵਿੱਚ ਜਾਨ ਨਹੀਂ ਹੈ, ਸਾਹ ਸੱਤ ਨਹੀਂ ਬਚਿਆ। ਭਾਵੇਂ ਸਾਡਾ ਸੰਵਿਧਾਨ ਬਣਿਆ ਸੀ, ਅਸੀਂ ਕਿਹਾ ਕਿ ਅਸੀਂ ਰੂਲ ਆਫ ਲਾ ਲਾਗੂ ਕਰਾਂਗੇ। ਸਭ ਤੋਂ ਤਾਕਤਵਰ ਜਿਹਨੂੰ ਕਾਨੂੰਨ ਬਣਾਉਣ ਦੀ ਤਾਕਤ ਹੈ, ਜਿਹੜੇ ਅਸੀਂ ਨੁਮਾਇੰਦੇ ਲੱਖਾਂ ਲੋਕ ਵੋਟਾਂ ਪਾ ਕੇ ਚੁਣ ਕੇ ਭੇਜਦੇ ਆ, ਜਿਹੜੀ ਉਹਨਾਂ ਦੀ ਸੰਸਥਾ ਹੈ, ਉਹ ਚਾਹੇ ਵਿਧਾਨ ਸਭਾ 'ਚ ਜਾਂਦੇ ਹੋਣ, ਚਾਹੇ ਪਾਰਲੀਮੈਂਟ 'ਚ ਜਾਂਦੇ ਹੋਣ, ਉਹਦੀ ਤਾਕਤ ਕਿੰਨੀ ਕੁ ਹੈ, ਤੁਹਾਡੇ ਸਾਹਮਣੇ ਹੈ। ਪਹਿਲਾਂ ਸੈਸ਼ਨ ਘਟ ਗਏ, ਜਿਹੜੇ ਸੈਸ਼ਨ ਘੱਟੋ ਘੱਟ 90 ਦਿਨ ਹੋਣੇ ਚਾਹੀਦੇ ਨੇ, ਉਹ 2 ਦਿਨ ਦੇ, 4 ਦਿਨ ਦੇ, 5 ਦਿਨ ਦੇ ਰਹਿ ਗਏ। ਔਰ ਬਹੁਤੇ ਲੋਕ ਸੁੱਚੇ ਮੂੰਹ ਵਾਪਸ ਆ ਜਾਂਦੇ ਨੇ, ਇੱਕ ਟਾਈਮ ਵੀ ਬੋਲਣ ਦਾ ਮੌਕਾ ਨਹੀਂ ਮਿਲਦਾ। ਤਾਂ ਉਹ ਲੈਜਿਸਲੇਚਰ ਕਿਵੇਂ ਨੇ? ਉਹ ਕਾਨੂੰਨ ਘੜਨੀ ਸਭਾ ਦੇ ਮੈਂਬਰ ਕਿਵੇਂ ਨੇ? ਕਾਨੂੰਨ ਜਿਹੜੇ ਦਿਨ ਦੇਣਾ ਹੁੰਦਾ, ਉਸ ਦਿਨ ਸਵੇਰੇ ਵੰਡਦੇ ਨੇ। ਐਡੇ ਕਿੱਡੇ ਕੁ ਸਕਾਲਰ ਪੈਦਾ ਹੋ ਗਏ ਸਾਡੇ, ਜਿਹੜਾ ਤੁਰੰਤ ਦੇਖ ਲੇਗਾ, ਤੁਰੰਤ ਉਹ ਤੇ ਬਹਿਸ ਕਰ ਲੇਗਾ ਤੇ ਤੁਰੰਤ ਪਾਸ ਵੀ ਕਰ ਦੇਗਾ। ਕਾਨੂੰਨ ਦੀ ਬਣਤਰ ਕਿਤੋਂ ਬਾਹਰੋਂ ਆਉਣ ਲੱਗੀ, ਉਹ ਸਾਡੇ ਸਦਨਾਂ ਚੋਂ ਨਹੀਂ ਆਉਂਦੀ। ਸਦਨਾਂ ਚੋਂ ਨਾ ਆਉਣ ਦੇ ਕਰਕੇ ਜਿਹੜਾ ਇੱਕ ਵਕਾਰ ਹੁੰਦਾ ਹੈ ਸੰਸਥਾ ਦਾ, ਉਹ ਵਕਾਰ ਬਰਕਰਾਰ ਨਹੀਂ ਰਹਿੰਦਾ, ਕਾਇਮ ਨਹੀਂ ਰਹਿੰਦਾ, ਉਹ ਸੰਸਥਾ ਪਾਇਦਾਰ ਨਹੀਂ ਰਹਿੰਦੀ ਉਸ ਪੱਧਰ ਦੇ ਉੱਤੇ ਜਾ ਕੇ। ਉਹਦਾ ਕਾਰਨ ਕੀ ਹੈ? ਔਰ ਉਹਦੇ ਕਾਰਨ ਚ ਦੂਜੀ ਗੱਲ ਇਹ ਵੀ ਨਾਲ ਨਾਲ ਮੈਂ ਕਹਿ ਦਿਆਂ, ਦੂਜਾ ਵੱਡਾ ਸੀ ਵੀ ਜੇ ਕਿਤੇ ਸਾਡੇ ਤੇ ਇਲਜ਼ਾਮ ਕੁਝ ਵੀ ਹੋਏਗਾ, ਜ਼ਿਆਦਤੀ ਹੋਏਗੀ, ਇੱਕ ਵੱਡਾ ਪਿੱਲਰ ਜੁਡੀਸ਼ਰੀ ਸੀ। ਮਾਫ ਕਰਨਗੇ ਜਸਟਿਸ ਗਿੱਲ, ਜੁਡੀਸ਼ਰੀ ਦਾ ਜੋ ਬੇਵਿਸ਼ਵਾਸੀ ਆ, ਜੋ ਬੇਭਰੋਸਗੀ ਆ, ਅੱਜ ਜੰਮੂ ਕਸ਼ਮੀਰ ਤੋੜਿਆ, ਹੈਬਿਸ ਕਾਰਪਸ ਵੀ 5-5 ਮਹੀਨੇ ਨਹੀਂ ਸੁਣੀ ਗਈ। ਹੈਬਿਸ ਕਾਰਪਸ ਕੀ ਹੁੰਦੀ ਹੈ ਕਿ ਜਾਨ ਨੂੰ ਖਤਰਾ ਤੇ ਤੁਰੰਤ ਬੰਦੇ ਦੀ ਸੁਣਵਾਈ ਹੋਏਗੀ। ਡਿਫਰੈਂਟ ਟਾਈਪ ਦੀਆਂ ਚੀਜ਼ਾਂ ਜਦੋਂ ਆਉਂਦੀਆਂ ਨੇ, ਰਸਤੇ 'ਚ ਰੁਲ ਜਾਂਦੀਆਂ ਨੇ ਬੰਦਿਆਂ ਦੇ। ਇਹ ਅਲੱਗ ਗੱਲ ਹੈ, ਕਿਸੇ ਬੰਦੇ ਲਈ ਉਹ ਰਾਤ ਨੂੰ ਵੀ ਉੱਠਦੀ ਹੈ, ਕਿਸੇ ਬੰਦੇ ਲਈ ਉਹ ਦਿਨਾਂ 'ਚ ਵੀ ਨਹੀਂ ਜਾਗਦੀ। ਇਹ ਇੱਕ ਪ੍ਰੋਪਰ ਹੈ। ਆ ਹੁਣੇ ਇੱਕ ਜੱਜ ਸਾਹਿਬ ਦੇ ਕੁਦਰਤੀ ਅੱਗ ਲੱਗ ਗਈ ਤੇ ਅੱਧ ਜਲੇ ਨੋਟਾਂ ਦੀਆਂ ਬੋਰੀਆਂ ਜਿਹੜੀਆਂ ਮਿਲੀਆਂ ਨੇ, ਉਹਦੇ ਕਰਕੇ ਸਾਹਮਣੇ ਆਇਆ justice Jaswant Verma, Delhi high court ਦੇ ਜੱਜ ਸੀਗੇ ਜਿਹੜੇ। ਅੱਜ ਕੱਲ੍ਹ ਖਬਰਾਂ ਛਪ ਰਹੀਆਂ ਨੇ ਸਾਰੇ ਪਾਸੇ, ਸਾਰੇ ਮਾਹੌਲ ਦੇ ਵਿੱਚ ਤੁਹਾਡੇ ਸਾਹਮਣੇ ਜਿਸ ਲੈਵਲ ਦਾ ਆ ਰਿਹਾ ਹੈ। ਜਿੰਨੀਆਂ ਵੱਡੀਆਂ ਜੱਜਮੈਂਟਾਂ ਆਈਆਂ ਨੇ ਪਿਛਲੇ 5 ਸਾਲਾਂ ਦੇ ਵਿੱਚ, ਤੁਸੀਂ ਦੇਖੋ ਕਿਸ ਲੈਵਲ ਦੀਆਂ ਆਈਆਂ ਨੇ ਤੇ ਕਿਸ ਤਰੀਕੇ ਦੀਆਂ ਆਈਆਂ ਨੇ। ਤੀਜੀ ਗੱਲ, ਮੀਡੀਆ ਜਿਹਦੀ ਗੱਲ ਕਰਦੇ ਹੋ, ਮੀਡੀਆ ਦਾ ਕੰਟਰੋਲ ਹੀ ਕਿਤੇ ਹੋਰ ਚਲਾ ਗਿਆ, ਜਾਂ ਉਹ ਪੈਸੇ ਨਾਲ ਖਰੀਦ ਲਿਆ ਗਿਆ, ਜਾਂ ਡਰ ਤਾਂ ਪਹਿਲਾਂ ਹੀ ਹੈ ਪਰਚਾ ਦਰਜ ਕਰਨ ਦਾ ਮਾਹੌਲ, ਬਾਕੀ ਚੀਜ਼ਾਂ ਨੇ। ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਮੀਡੀਆ, ਆਜ਼ਾਦ ਮੀਡੀਆ ਇਸ ਦੇਸ਼ ਦੇ ਵਿੱਚ ਇੰਡੀਪੈਂਡੈਂਟ ਗੱਲ ਕਰ ਸਕਦਾ ਆਪਣੇ ਤਰੀਕੇ ਦੇ ਨਾਲ, ਕਿਸੇ ਤਰੀਕੇ ਦੇ ਨਾਲ? ਇਹ ਇੱਕ ਬਹੁਤ ਬੜਾ ਸਵਾਲ ਹੈ। ਅਗਲੀ ਹੈਗੀ ਕਾਰਜਪਾਲਿਕਾ। ਕਾਰਜਪਾਲਿਕਾ ਦੇ ਵਿੱਚ ਦੋ ਹਿੱਸੇ ਨੇ। ਇੱਕ ਤੁਹਾਡੇ ਚੁਣੇ ਹੋਏ ਹਿੱਸੇ ਨੇ, ਜਿਹਦੇ ਚੋਂ ਪ੍ਰਧਾਨ ਮੰਤਰੀ ਮੰਤਰੀ ਬਣਦੇ ਨੇ, ਚੀਫ ਮਿਨਿਸਟਰ ਤੇ ਮੰਤਰੀ ਬਣਦੇ ਨੇ। ਇੱਕ ਪਰਮਾਨੈਂਟ ਗਵਰਨਮੈਂਟ ਜਿਹਨੂੰ ਤੁਸੀਂ ਕਹਿੰਦੇ ਹੋ, ਜਿਹਦੇ ਚ ਪੁਲਿਸ ਤੇ ਬਿਊਰੋਕਰੇਟ ਆਉਂਦੇ ਨੇ ਜ਼ਿਆਦਾਤਰ, ਛੋਟੇ ਮੋਟੇ ਉਹਦੇ ਹਿੱਸੇਦਾਰ ਹੇਠਾਂ ਮੁਲਾਜ਼ਮ ਵੀ ਹੁੰਦੇ ਨੇ। ਟੋਟਲ ਤਾਕਤ ਜਿਹੜੀ ਹੈ ਉਹ ਐਗਜ਼ੈਕਟਿਵ ਲੈ ਚੁੱਕੀ ਹੈ, ਐਗਜ਼ੈਕਟਿਵ ਕੋਲ ਚਲਾ ਗਿਆ ਹੈ। ਮਿਨਿਸਟਰਾਂ ਦੇ ਮਾਮਲੇ ਦੇ ਵਿੱਚ ਵੀ ਤੇ ਵੱਖ-ਵੱਖ ਮਾਮਲਿਆਂ ਦੇ ਵਿੱਚ ਵੀ ਜਦੋਂ ਐਗਜ਼ੈਕਟਿਵ ਲੈ ਲੈਂਦੀ ਹੈ ਤਾਂ ਰੂਲ ਆਫ ਲਾ, ਕਨਸਟੀਟਿਊਸ਼ਨ ਦੀ ਗੱਲ ਉਹ ਕਿਧਰੇ ਵੀ ਕਿਧਰੇ ਚਲੀ ਜਾਂਦੀ ਹੈ। ਅਸੀਂ ਸੋਚੀਏ ਨਾ ਸੋਚੀਏ, ਜਦੋਂ ਆਪਦੇ ਤੇ ਪੈਂਦੀ ਹੈ ਉਦੋਂ ਪਤਾ ਲੱਗਦਾ ਕਿ ਐਗਜ਼ੈਕਟਿਵ ਉਧਰ ਨੂੰ ਹੋ ਗਈ, ਤੇ ਜਦੋਂ ਬਾਕੀ ਦੀਆਂ ਗੱਲਾਂ ਨੇ ਉਦੋਂ ਹੋਰ ਤਰੀਕੇ ਦੇ ਨਾਲ ਪਤਾ ਲੱਗਦਾ। ਇਹਦੀਆਂ ਮਿਸਾਲਾਂ ਤੁਰੰਤ ਦੀਆਂ ਸਾਡੇ ਸਾਹਮਣੇ ਨੇ। ਉਹ ਕੀ ਮਿਸਾਲ ਹੈ? ਸੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਪਹਿਲਾਂ ਬੁਲਾਇਆ ਗੱਲਬਾਤ ਲਈ, ਗੱਲਬਾਤ ਤੋਂ ਮੌਕੇ ਤੋਂ ਹੀ ਫੜ ਲਓ ਕਿਸੇ ਨੂੰ ਵੀ, ਕੋਈ ਫਰਕ ਨਹੀਂ ਪੈਂਦਾ। ਇਹ ਇਤਿਹਾਸ 'ਚ ਸ਼ਾਇਦ ਕਦੇ ਨਹੀਂ ਵਾਪਰਿਆ ਪਹਿਲਾਂ, ਕਿਉਂਕਿ ਅੰਡਰਗਰਾਉਂਡ ਮੂਵਮੈਂਟਾਂ ਦੇ ਵਿੱਚ ਵੀ ਜੇ ਗੱਲਬਾਤ ਚੱਲਦੀ ਰਹਿੰਦੀ ਹੈ ਪਰਦੇ ਪਿੱਛੇ ਸਰਕਾਰਾਂ ਨਾਲ, ਉਹਨਾਂ ਨੂੰ ਵੀ ਸੇਫ ਰਸਤਾ ਮੁਹੱਈਆ ਕਰਾਇਆ ਜਾਂਦਾ ਤਾਂ ਕਿ ਭਰੋਸਾ ਬਣਿਆ ਰਹੇ। ਤੇ ਜਦੋਂ ਭਰੋਸਾ ਟੁੱਟ ਗਿਆ ਸੰਸਥਾਵਾਂ ਦੇ ਵਿੱਚ ਤਾਂ ਕਿਹੋ ਜਿਹਾ ਦੇਸ਼ ਹੋਏਗਾ, ਕਿਹੋ ਜਿਹੀ ਧਰਤੀ ਹੋਏਗੀ? ਤੇ ਇਸੇ ਤਰੀਕੇ ਦੇ ਨਾਲ ਸਾਡੇ ਐਫੀਡੇਵਿਟ ਦੇ ਦਿੱਤਾ ਗਿਆ ਹਾਈ ਕੋਰਟ ਦੇ ਵਿੱਚ। ਮੈਂ ਜਸਟਿਸ ਗਿੱਲ ਨਾਲ ਗੱਲ ਕਰ ਰਿਹਾ ਸੀ, ਹਲਫੀਆ ਬਿਆਨ ਹੈ। ਹਲਫੀਆ ਬਿਆਨ ਤੇ ਕਿਹਾ ਜਾਂਦਾ ਕਿ ਮੁੜ ਕੇ ਤੁਹਾਡੇ ਖਿਲਾਫ ਵੀ ਭੁਗਤ ਸਕਦਾ ਇਹ। ਹਲਫੀਆ ਬਿਆਨ ਕੀ ਹੈ? ਕਿ ਸਾਡੀ ਇੰਟੈਲੀਜੈਂਸ ਨੂੰ ਇਹ ਇਨਪੁਟ ਮਿਲ ਰਹੀ ਸੀ ਕਿ ਰਾਤ ਨੂੰ ਸੰਭੂ ਤੇ ਖਨੌਰੀ ਤੋਂ ਬੰਦੇ ਚੱਲਣਗੇ, ਉਹ ਬੈਰੀਕੇਡ ਤੋੜ ਕੇ ਖੂਨ ਖਰਾਬਾ ਕਰਨ ਦੀ ਇੱਕ ਸਾਜ਼ਿਸ਼ ਕਰੀ ਬੈਠੇ ਨੇ। ਤੇ ਇਹਦਾ ਦੂਜਾ ਪਾਸਾ ਉਦਣ ਦੀ ਵੀਡੀਓ ਨਾਲ ਦੇਖੋ। ਤਾਂ ਜਦੋਂ ਇੱਕ ਸੀਨੀਅਰ ਅਫਸਰ ਇਹ ਕਹਿ ਰਿਹਾ ਵੀ ਅਸੀਂ 3000 ਆ, ਤੁਸੀਂ 300 ਦੇਖ ਲਓ, ਜੇ ਤਾਂ ਚੱਜ ਨਾਲ ਬੈਠਣਾ ਤਾਂ ਤੁਹਾਡੀ ਇੱਛਾ ਤੇ ਨਹੀਂ ਉਧਰ ਹੈ। ਜਾਂ ਤਾਂ 300 ਬੰਦਾ ਬੈਰੀਕੇਡ ਤੋੜ ਕੇ ਦਿੱਲੀ ਨਹੀਂ ਜਾ ਸਕਦਾ, ਜਾਂ ਤੁਹਾਡਾ ਹਲਫਨਾਮਾ ਠੀਕ ਨਹੀਂ ਹੈ। ਦੋਨਾਂ ਚੋਂ ਇੱਕ ਗੱਲ ਤਾਂ ਠੀਕ ਨਹੀਂ ਹੈ ਨਾ। ਦੋਨੇ ਗੱਲਾਂ ਤਾਂ ਆਪਦੇ ਆਪ 'ਚ ਠੀਕ ਨਹੀਂ ਹੋ ਸਕਦੀਆਂ। ਦੂਜੀ ਉਦਾਹਰਨ ਇਹ ਹੈ ਹਲਫਨਾਮੇ ਦੇ ਵਿੱਚ ਕਿ ਜਗਜੀਤ ਸਿੰਘ ਡੱਲੇਵਾਲ ਪੁਲਿਸ ਦੀ ਕਸਟਡੀ ਦੇ ਵਿੱਚ ਵੀ ਨਹੀਂ ਹੈ, ਜਿੱਥੇ ਉਹ ਚਾਹੁੰਦਾ ਉਸ ਹਸਪਤਾਲ ਦੇ ਵਿੱਚ ਹੈ। ਇਹ ਹਾਈ ਕੋਰਟ 'ਚ ਕੇਸ ਹੈ। ਤੇ ਹਾਈ ਕੋਰਟ ਨੇ ਕੀ ਕਿਹਾ? ਇਹ ਨਹੀਂ ਕਿਹਾ ਵੀ ਜੇ ਉਹ ਆਜ਼ਾਦ ਹੈ ਫਿਰ ਘਰਦਿਆਂ ਨੂੰ ਕਿਉਂ ਨਹੀਂ ਮਿਲਣ ਦਿੰਦੇ। ਕੋਈ ਗੱਲ ਨਹੀਂ, ਘਰਦਿਆਂ ਨੂੰ ਮਿਲਣ ਦੀ ਇਜਾਜ਼ਤ ਦੇ ਦਿਓ। ਜੇ ਬੰਦਾ ਕਸਟਡੀ 'ਚ ਨਹੀਂ ਤਾਂ ਉਹਨੂੰ ਕੌਣ ਰੋਕਦਾ ਘਰਦਿਆਂ ਨੂੰ ਮਿਲਣ ਵਾਸਤੇ? ਜੇ ਫਿਰ ਵੀ ਰੋਕਦਾ ਤਾਂ ਇਹ ਕਾਨੂੰਨ ਹੈ ਜਾਂ ਗੈਰ ਕਾਨੂੰਨੀ ਚੀਜ਼ ਹੈ?
ਤੇ ਕਿੱਥੇ ਇਨਸਾਫ ਲਈ ਕੋਈ ਜਾਂਦਾ ਤੇ ਕਿੱਥੇ ਬੇਇਨਸਾਫੀ ਲਈ ਕੋਈ ਜਾਂਦਾ। ਇਹ ਤੋਂ ਇਲਾਵਾ Election Commission of India, human rights ਕਮਿਸ਼ਨਾਂ ਤੋਂ ਲੈ ਕੇ ਡਿਫਰੈਂਟ ਟਾਈਪ ਦੀਆਂ ਸੰਸਥਾਵਾਂ, ਇੰਸਟੀਚਿਊਸ਼ਨ 'ਚ ਅਸੀਂ ਮਾਰ ਰਹੇ ਹਾਂ। ਜਦੋਂ ਸੰਸਥਾਵਾਂ ਮਰਦੀਆਂ ਨੇ, ਉਦੋਂ ਇੰਡੀਵਿਜੂਅਲ ਦੇ ਰਾਈਟ ਨਹੀਂ ਰਹਿੰਦੇ ਹੁੰਦੇ, ਨਹੀਂ ਬਚਦੇ, ਖਤਮ ਹੋ ਜਾਂਦੇ ਨੇ। ਦੇਸ਼ ਸੰਸਥਾਵਾਂ ਨਾਲ ਚੱਲਦੇ ਨੇ। ਸੰਸਥਾਵਾਂ ਸਾਲਾਂ ਤੇ ਦਹਾਕਿਆਂ 'ਚ ਬਣਦੀਆਂ ਨੇ। ਮਲੀਆਮੇਟ ਕਰਨਾ ਬਹੁਤਾ ਕੰਮ ਨਹੀਂ ਲੱਗਦਾ ਉਸ ਪੱਧਰ ਦੇ ਉੱਤੇ ਜਾ ਕੇ। ਤੇ ਅੱਜ ਕੱਲ੍ਹ ਅਮਰੀਕਾ 'ਚ ਟਰੰਪ ਸਾਹਿਬ ਬਣੇ ਨੇ, ਜਿਹੜੇ ਜਲਵਾਯੂ ਦੀ ਗੱਲ ਹੋਈ, ਵਾਤਾਵਰਨ ਦੀ ਗੱਲ ਹੋਈ ਕਿ ਦੁਨੀਆ ਦੇ ਸਾਹਮਣੇ ਬੜਾ ਥ੍ਰੈਟ ਜਿਹੜਾ ਅੱਜ ਉਹ ਪੂਰੀ ਬਾਇਓ ਲਾਈਫ ਦੀ ਹੋਂਦ ਦੇ ਸੰਕਟ ਨਾਲ ਜੂਝ ਰਹੀ ਹੈ ਦੁਨੀਆ। ਇਕੱਲੇ ਬੰਦੇ ਨਹੀਂ, ਸਮੁੱਚੀ ਕਾਇਨਾਤ ਦੇ ਵਿੱਚ ਇਹ ਫਰਕ ਪੈ ਰਿਹਾ ਹੈ। ਉਹਦੇ ਲਈ ਦੁਨੀਆ ਦੇ ਦੇਸ਼ਾਂ ਨੇ ਮਿਲ ਕੇ ਇੱਕ ਸਮਝੌਤਾ ਕੀਤਾ ਜਿਹਨੂੰ ਪੈਰਿਸ ਐਗਰੀਮੈਂਟ ਕਹਿੰਦੇ ਨੇ। 1992 ਤੋਂ ਸਮਝੌਤਾ ਕੰਟੀਨਿਊ ਹੋ ਰਿਹਾ। ਪਹਿਲਾਂ ਕੋਇਟੋ ਪ੍ਰੋਟੋਕੋਲ ਦੇ ਰੂਪ ਚ ਆਇਆ ਸੀ ਤੇ ਉਹਨੂੰ ਸਮਝੌਤੇ ਨੂੰ ਅੱਗੇ ਕਹਿ ਕੇ ਪੈਰਿਸ ਉਹਦੇ ਚ ਹੈ। ਤਾਕਤਵਰ ਮੁਲਕ ਦਾ ਰਾਸ਼ਟਰਪਤੀ ਕਹਿੰਦਾ ਅਸੀਂ ਤਾਂ ਇਹਦੇ ਚੋਂ ਨਿਕਲੇ, ਸਾਨੂੰ ਕੋਈ ਲੈਣਾ ਦੇਣਾ ਨਹੀਂ ਤੁਹਾਡੇ ਜਲਵਾਯੂ ਦੇ ਨਾਲ। ਦੂਜੀ ਗੱਲ, ਅਸੀਂ ਦੁਨੀਆ 'ਚ ਵਰਲਡ ਹੈਲਥ ਆਰਗੇਨਾਈਜੇਸ਼ਨ ਬਣਾਈ, ਤਾਕਤਵਰ ਮੁਲਕ ਦਾ ਰਾਸ਼ਟਰਪਤੀ ਕਹਿੰਦਾ ਅਸੀਂ ਉਹਦੇ ਚੋਂ ਵੀ ਨਿਕਲੇ, ਸਾਡਾ ਕੋਈ ਲਾਗਾ ਨਹੀਂ ਇਹਨਾਂ ਸੰਸਥਾਵਾਂ ਦੇ ਨਾਲ। ਤੇ ਉਹ ਕੱਲੇ ਕੱਲੇ ਦੇਸ਼ ਦੇ ਬੰਦੇ ਨੂੰ ਬੁਲਾ ਕੇ ਥ੍ਰੈਟ ਕਰਦਾ, ਮੇਰੇ ਨਾਲ ਕੱਲੇ ਨਾਲ ਸਮਝੌਤਾ ਕਰ। ਸਾਡੀ ਖੇਤੀ ਵੀ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਉਧਰ, ਜਿੱਥੇ ਉਹ ਭਾਰਤ ਦੇ ਲੀਡਰਸ਼ਿਪ ਤੇ ਦਬਾਅ ਇਹ ਪਾ ਰਿਹਾ ਹੈ ਕਿ ਜਿੰਨੀਆਂ ਵੀ ਫਸਲਾਂ ਨੇ ਜ਼ੀਰੋ ਟੈਰਿਫ ਦੇ ਉੱਤੇ ਭਾਰਤ ਲਿਜਾਣ ਦੀ ਇਜਾਜ਼ਤ ਦਿਓ। ਜੇ 2 ਦਿਨ, 4 ਦਿਨ, ਸਾਲ, 2 ਸਾਲ ਦੇ ਵਿੱਚ ਦਬਾਅ ਹੇਠ ਆ ਕੇ, ਬਹੁਤ ਐਗਰੀਮੈਂਟ ਇਹ ਤੋਂ ਪਹਿਲਾਂ ਵੀ ਹੁੰਦੇ ਨੇ, ਜੇ ਇਹੋ ਜਿਹਾ ਹੋ ਗਿਆ ਤੇ ਜਿਹੜੀ ਕਿਸਾਨੀ ਲੜਾਈ ਲੜ ਰਹੀ ਹੈ, ਲੜਾਈ ਤਾਂ ਕਿਤੇ ਹੋਏਗੀ ਉਹ ਨਹੀਂ, ਇੱਥੇ ਡੰਪਿੰਗ ਗਰਾਊਂਡ ਬਣ ਜਾਏਗਾ ਤੇ ਤੁਹਾਡੀ ਫਸਲ MSP ਦਾ ਕਾਨੂੰਨ ਬਣਾਉਣ ਦੀ ਗੱਲ ਹੈ, ਕਾਨੂੰਨ ਤਾਂ ਕਿਧਰੇ ਗਿਆ, ਉਹ ਤਾਂ ਸਾਰਾ ਅਗਲੇ ਨੂੰ ਸਸਤਾ ਮਿਲਦਾ ਤੇ ਸਸਤਾ ਤੁਹਾਡੇ ਕੋਲ ਆ ਜਾਊਗਾ। ਰੌਲਾ ਪਾਲਿਸੀਜ਼ ਦਾ ਹੈ। ਤੇ ਫਿਰ ਵਾਤਾਵਰਨ ਦੇ ਤੌਰ ਤੇ ਤੁਸੀਂ ਕੀ ਕਰਦੇ ਹੋ? ਤੁਸੀਂ ਕਹਿੰਦੇ ਹੋ ਵਾਤਾਵਰਨ ਬਚੇ, ਲੜਾਈਆਂ ਲੜ ਰਹੇ ਹੋ, ਕਈ ਜਗ੍ਹਾ ਕੰਮ ਹੋ ਰਹੇ ਨੇ, ਪਰ ਜਿਵੇਂ ਪੰਜਾਬੀ ਦਾ ਇੱਕ ਮੁਹਾਵਰਾ ਹੈ, ਬੰਦਾ ਜੋੜੇ ਪਲੀ ਪਲੀ, ਰਾਮ ਰੁੜਾਵੇ ਕੁੱਪਾ। ਬੰਦੇ ਦੀ ਪਲੀ ਪਲੀ ਇਹ ਹੈ ਵੀ ਮੈਂ ਇੱਥੇ ਪਾਣੀ ਠੀਕ ਕਰਤਾ, ਮੈਂ ਉੱਥੇ। ਮੈਂ ਨਹੀਂ ਕਹਿੰਦਾ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਕਰਨੀਆਂ ਚਾਹੀਦੀਆਂ ਨੇ, ਪਰ ਪਾਲਿਸੀ ਦਾ ਲੈਵਲ ਦੇਖੋ। ਐਸੇ ਪਾਰਲੀਮੈਂਟ ਦੇ ਬਜਟ ਸੈਸ਼ਨ ਦੇ ਵਿੱਚ 1974 ਦਾ ਕਾਨੂੰਨ ਸੋਧ ਦਿੱਤਾ ਗਿਆ ਹੈ। ਇੱਕ ਤਾਂ ਸ਼ਬਦਾਵਲੀ ਆਪਣੇ ਆਪ ਦੇ ਵਿੱਚ ਬੜੀ ਇੰਪੋਰਟੈਂਟ ਹੁੰਦੀ ਹੈ। ਅਸੀਂ ਜਾਂ ਸੁਧਾਰ ਕਰਦੇ ਹਾਂ ਤੇ ਜਾਂ ਸੋਧ ਕਰਦੇ ਹਾਂ, ਵਿਗਾੜ ਤਾਂ ਅਸੀਂ ਕਰਦੇ ਹੀ ਨਹੀਂ ਕਦੇ, ਉਹਦੇ 'ਚ ਕੋਈ ਨੁਕਸ ਤਾਂ ਅਸੀਂ ਪਾਉਂਦੇ ਹੀ ਨਹੀਂ ਕਦੇ। ਸੋਧਣ ਦਾ ਨਾਂ ਕੀ ਹੈ ਕਿ 1984 ਦਾ, 74 ਦਾ ਜਿਹੜਾ ਕਾਨੂੰਨ ਸੀ ਵਾਟਰ ਪ੍ਰਿਜ਼ਰਵੇਸ਼ਨ ਐਕਟ 1974, 72 ਘੰਟਿਆਂ ਦੇ ਅੰਦਰ ਅੰਦਰ ਬਿਨਾਂ ਪਾਰਲੀਮੈਂਟ ਦੇ ਦੋਨੋਂ ਸਦਨਾਂ 'ਚ ਕੋਈ ਡਿਬੇਟ ਹੋਏ, ਦੋਨੇ ਸਦਨਾਂ ਤੋਂ ਅਪਰੂਵ ਹੋ ਗਿਆ ਤੇ ਨੋਟੀਫਾਈ ਵੀ ਹੋ ਗਿਆ। ਕੀ ਹੋ ਗਿਆ? 74 ਵਾਲਾ ਕਾਨੂੰਨ ਇਹ ਕਹਿੰਦਾ ਸੀ ਕਿ ਕੋਈ ਵੀ ਬੰਦਾ, ਕੋਈ ਵੀ ਕਿਸੇ ਵੀ ਖੇਤਰ ਦਾ ਹੋਵੇ, ਜੇ ਉਹ ਪਾਣੀ ਪ੍ਰਦੂਸ਼ਿਤ ਕਰਦਾ, ਉਹਦਾ ਕੋਈ ਕਿੱਤਾ ਜਿਹੜਾ ਹੈ, ਤਾਂ ਉਹਨੂੰ ਨਾ ਕੇਵਲ ਜੁਰਮਾਨਾ ਹੋਏਗਾ, ਉਹਨੂੰ 12 ਮਹੀਨੇ ਤੋਂ ਲੈ ਕੇ 6 ਸਾਲ ਤੱਕ ਦੀ ਕੈਦ ਵੀ ਹੋ ਸਕਦੀ ਹੈ। ਹੁਣ ਅਸੀਂ ਕੀ ਕੀਤਾ ਹੈ? ਉਹ ਕਹਿੰਦੇ ਤਾਂ ਔਖਾ ਕੰਮ ਹੈ, ਕੈਦ ਤਾਂ ਬਹੁਤ ਜ਼ਿਆਦਤੀ ਹੈ, ਡੀਕ੍ਰਿਮੀਨਲਾਈਜ਼ ਕਰੋ ਇਹਨੂੰ। ਪਾਣੀ ਪ੍ਰਦੂਸ਼ਿਤ ਕਰਨਾ, ਲੋਕਾਂ ਨੂੰ ਕੈਂਸਰ ਤੇ ਕਾਲੇ ਪੀਲੀਏ ਨਾਲ ਲੋਕਾਂ ਦੀਆਂ ਜਾਨਾਂ ਲੈਣਾ, ਅੱਜ ਡੀਕ੍ਰਿਮੀਨਲਾਈਜ਼ ਹੋ ਗਿਆ ਦੇਸ਼ ਦੇ ਵਿੱਚ। ਕ੍ਰਾਈਮ ਨਹੀਂ ਹੈ ਹੁਣ, ਪਰਚਾ ਦਰਜ ਨਹੀਂ ਹੋਏਗਾ। ਜਿੰਨੀਆਂ ਮੂਵਮੈਂਟਾਂ ਚਾਹੇ ਜੀਰੇ 'ਚ ਲੜ ਲਓ, ਜਿੱਥੇ ਮਰਜ਼ੀ ਲੜ ਲਓ, ਘੱਟੋ ਘੱਟ ਜੇ ਕਾਨੂੰਨ ਬਣਿਆ ਹੁੰਦਾ ਤਾਂ ਲੜਾਈ ਤਾਂ ਹੋ ਜਾਂਦੀ ਹੈ ਨਾ ਕਿ ਤੁਸੀਂ ਕਾਨੂੰਨ ਲਾਗੂ ਕਿਉਂ ਨਹੀਂ ਕਰਦੇ। ਤੇ ਜੇ ਉਹ ਕਾਨੂੰਨ ਹੀ ਬਦਲ ਦੋਗੇ ਜਿਹੜਾ ਲੋਕਾਂ ਦੇ ਖਿਲਾਫ ਹੋਏਗਾ, ਤਾਂ ਲੜਾਈ ਵੀ ਜਾਊਗੀ ਤੇ ਅਗਲਾ ਕਹਿੰਦਾ ਕਾਨੂੰਨ ਗੈਰ ਕਾਨੂੰਨੀ ਹੋ ਤੁਸੀਂ, ਤੁਸੀਂ ਸਾਰੇ ਗੈਰ ਕਾਨੂੰਨੀ ਹੋ ਜਾਓਗੇ ਜਿਹੜੇ ਪਾਣੀ ਦੇ ਸੁਧਾਰ ਦੀ ਗੱਲ ਕਰਦੇ ਹੋ। ਤੇ ਜਿਹੜੇ ਪਾਣੀ ਦਾ ਵਿਗਾੜ ਪ੍ਰਦੂਸ਼ਿਤ ਕਰਦੇ ਨੇ, ਉਹ ਅਲੱਗ ਗੱਲ ਹੈ। ਉਦੋਂ ਵੀ ਖਤਰਨਾਕ ਗੱਲ, ਉਦੋਂ ਖਤਰਨਾਕ ਗੱਲ ਇਹ ਹੈ, ਜਿਹੜਾ ਵਾਟਰ ਪ੍ਰੀਜ਼ਰਵੇਸ਼ਨ ਦਾ ਸਬਜੈਕਟ ਹੈ, ਇਹ ਸਟੇਟ ਸਬਜੈਕਟ ਹੈ, ਇਹ ਯੂਨੀਅਨ ਸਬਜੈਕਟ ਨਹੀਂ, ਨਾ ਕੰਕਰੈਂਟ ਲਿਸਟ ਦਾ ਹੈ। ਤੇ ਗਵਰਨਮੈਂਟ ਆਫ ਇੰਡੀਆ ਇਹ ਨਹੀਂ ਬਦਲ ਸਕਦੀ ਉਸ ਪੱਧਰ ਦੇ ਉੱਤੇ। ਪਰ ਸਾਡੀ ਸਰਕਾਰ ਦੀ ਕੈਬਨਿਟ ਨੇ ਵੀ ਉਹਨੂੰ ਅਪਰੂਵ ਕਰਤਾ। ਕੱਲ ਜਾਂ ਪਰਸੋਂ ਦੇ ਵਿੱਚ ਵਿਧਾਨ ਸਭਾ ਚ ਪਾਸ ਹੋ ਜਾਣਾ, ਉਸੇ ਤਰੀਕੇ ਦਾ ਡੀਕ੍ਰਿਮੀਨਲਾਈਜ਼ ਹੋ ਜਾਣਾ ਸੂਬੇ ਦੀ ਸਰਕਾਰ ਨੇ ਵੀ। ਅੱਗੇ ਤੁਹਾਡੀਆਂ ਜ਼ਿੰਦਗੀਆਂ ਕਿਸ ਢੰਗ ਦੀਆਂ ਚੱਲਣਗੀਆਂ ਮੈਨੂੰ ਨਹੀਂ ਪਤਾ, ਪਰ ਕਾਨੂੰਨ 74 ਦੇ ਲੋਕਾਂ ਨੂੰ ਅਜੇ ਸਮਝ ਆਉਂਦੀ ਸੀ, ਉਦੋਂ ਤਾਂ ਇੰਨਾ ਪ੍ਰਦੂਸ਼ਣ ਵੀ ਨਹੀਂ ਸੀ, ਉਦੋਂ ਇੰਨਾ ਪਾਣੀ ਗੰਦਾ ਵੀ ਨਹੀਂ ਸੀ, ਉਦੋਂ ਤਾਂ ਲੋਕਾਂ ਨੂੰ ਸਮਝ ਆਉਂਦੀ ਸੀ। ਤੇ ਗੱਲ ਕੀ ਕਰ ਦਿੱਤੀ ਗਈ ਕਿ 5000 ਤੋਂ ਜ਼ਿਆਦਾ 15 ਲੱਖ ਤੱਕ ਜੁਰਮਾਨਾ ਹੋ ਸਕਦਾ ਹੈ। 5000 ਤੋਂ 15 ਲੱਖ ਤੱਕ ਦਾ ਜਿਹੜਾ ਜੁਰਮਾਨਾ ਹੈ, ਉਹ ਕੋਈ ਮਾਇਨੇ ਰੱਖਦਾ? ਵੈਸੇ ਕਿੰਨੇ ਕੁ ਹੋਏ ਨੇ, ਕੀ ਹੋਏ ਨੇ, ਉਹ ਸਭ ਦੇ ਸਾਹਮਣੇ ਹੈ। ਉਹਦੇ ਚ ਇੱਕ ਪੋਲੀਟੀਕਲ ਸਟਰਕਚਰ ਸਾਡਾ ਇਹੋ ਜਿਹਾ ਬਣ ਗਿਆ ਜਿਹੜਾ ਇੰਨਾ ਮਹਿੰਗਾ ਹੋ ਗਿਆ, ਉਹ ਜ਼ਿਆਦਾ ਪੈਸੇ ਤੋਂ ਬਿਨਾਂ ਚੱਲ ਨਹੀਂ ਸਕਦਾ। ਜੇ ਚਲਾਉਣਾ ਤਾਂ ਇਹੋ ਜਿਹਾ ਕਾਨੂੰਨ ਬਣਾ ਕੇ ਇਹ ਹੈ ਕਿ 10 ਲੱਖ ਪਾਰਟੀ ਨੂੰ ਦੇ ਦਿਓ, 10,000 ਸਰਕਾਰੀ ਖਾਤੇ 'ਚ ਜਮ੍ਹਾਂ ਕਰਾ ਦਿੰਦੇ ਆ, ਕੋਈ ਗੱਲ ਨਹੀਂ, ਪਾਰਟੀ ਫੰਡ ਉਸ ਲੈਵਲ ਤੇ ਚੱਲਦਾ। ਇਹ ਪੋਲਿਟਿਕਸ ਉਸ ਫਿਊਲ ਨਾਲ ਚੱਲਦੀ ਹੈ ਜਿਹੜੀ ਜਿਸ ਟਾਈਪ ਦੀ ਸਾਡੇ ਹੋ ਗਈ ਹੈ। ਇਹਦੇ ਤੋਂ ਇਲਾਵਾ ਜਿਹੜੀ ਗੱਲ ਇੱਥੇ ਨੁੱਕੜ ਨਾਟਕ ਦੇ ਰੂਪ ਦੇ ਵਿੱਚ ਵੀ ਹੋਈ, ਨਸ਼ਿਆਂ ਖਿਲਾਫ ਯੁੱਧ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਬਹੁਤ ਚੀਜ਼ਾਂ ਹੋ ਰਹੀਆਂ ਨੇ। ਕਹਿਣ ਨੂੰ ਤਾਂ ਵੈਸੇ ਬਿਲਕੁਲ ਨਸ਼ਿਆਂ ਦੇ ਖਿਲਾਫ ਯੁੱਧ ਹੋਣਾ ਚਾਹੀਦਾ, ਬਾਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਪਰ ਜਦੋਂ ਤੁਸੀਂ ਲਾਇਸੈਂਸ ਦਿੰਦੇ ਹੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਵੀ ਇੱਕ ਧਿਰ ਨੂੰ, ਉਹ ਬਹੁਤ ਖਤਰਨਾਕ ਹੁੰਦਾ ਹੈ। ਜਿਹੜਾ ਬਲਡੋਜ਼ਰ ਕਲਚਰ ਯੂਪੀ ਤੋਂ ਉਧਾਰ ਆਇਆ ਤੇ ਉਹ ਪੁਲਿਸ ਰਾਜ ਦਾ ਸੰਕੇਤ ਦੇ ਰਿਹਾ ਪੰਜਾਬ ਦੇ ਵਿੱਚ। ਕੱਲ ਦੀ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਇੱਕ ਗੈਂਗਸਟਰ ਟਰਨਡ ਪੋਲੀਟੀਸ਼ੀਅਨ ਹੈ ਅਤੀਕ ਅਹਿਮਦ, ਜਿਹਦਾ ਘਰ 2021 ਚ ਢਾਹ ਦਿੱਤਾ ਗਿਆ ਸੀ ਐਵੇਂ ਹੀ, ਤਾਂ ਸੁਪਰੀਮ ਕੋਰਟ ਕਹਿੰਦੀ ਹੈ ਕਿ ਸਰਕਾਰੀ ਖਰਚੇ ਤੇ ਉਹ ਹਜੇ ਘਰ ਬਣਾ ਕੇ ਦਿਓ। ਕ੍ਰਾਈਮ ਉਹ ਬੰਦੇ ਨੇ ਕੀਤਾ ਹੋਏਗਾ, ਕਤਲ ਮੈਂ ਕੀਤਾ, ਮੇਰੇ ਪਰਿਵਾਰ ਨੂੰ ਫਾਂਸੀ ਨਹੀਂ ਦੇ ਸਕਦੇ ਤੁਸੀਂ। ਸਾਡੇ ਦੇਸ਼ ਦਾ ਲਾ ਕ੍ਰਿਮੀਨਲ ਨੂੰ ਫੜਨ ਚ ਹੈ, ਤੇ ਜਿਹੜੇ ਉਹਨਾਂ ਦੇ ਬੱਚੇ ਛੋਟੇ ਛੋਟੇ ਅੱਜ ਜਿਨ੍ਹਾਂ ਨੂੰ ਅਸੀਂ ਵਧੀਆ ਨਾਗਰਿਕ ਬਣਾਉਣਾ ਚਾਹੁੰਦੇ ਹਾਂ, ਉਹ ਆਪਦੇ ਸਾਹਮਣੇ ਆਪਦਾ ਘਰ ਢਹਿੰਦਾ ਦੇਖਦੇ ਹੋਣਗੇ। ਇਹ ਕੋਈ ਸੰਵਿਧਾਨ ਇਜਾਜ਼ਤ ਦਿੰਦਾ, ਕੋਈ ਕਾਨੂੰਨ ਇਜਾਜ਼ਤ ਦਿੰਦਾ? ਇਹ ਜੁਡੀਸ਼ਰੀ ਨੂੰ ਕੋਈ ਸੂਮੋਟੋ ਨਜ਼ਰ ਨਹੀਂ ਆਉਂਦਾ, ਕਿਸੇ ਹਿਊਮਨ ਰਾਈਟਸ ਕਮਿਸ਼ਨ ਨੂੰ ਨਜ਼ਰ ਨਹੀਂ ਆਉਂਦਾ, ਕਿਸੇ ਪੋਲੀਟੀਸ਼ੀਅਨ ਨੂੰ ਨਜ਼ਰ ਨਹੀਂ ਆਉਂਦਾ। ਉਦੋਂ ਵੀ ਖਤਰਨਾਕ ਗੱਲ ਇਹ ਹੈ ਕਿ ਸਾਡੀ ਇਹ ਸਿਵਲ ਸੁਸਾਇਟੀ ਇਹ ਲੱਡੂ ਵੰਡਦੀ ਹੈ, ਕੋਲ ਖੜ ਕੇ ਤਾੜੀਆਂ ਮਾਰਦੀ ਹੈ। ਇਹਨੂੰ ਬ੍ਰੇਨ ਡੈੱਡ ਦੀ ਸੂਰਤ ਕਹਿੰਦੇ ਨੇ। ਜਦੋਂ ਗੱਲਾਂ ਸਮਝ ਆਉਣੀਆਂ ਬੰਦ ਹੋ ਜਾਣ, ਜਦੋਂ ਗਲਤ ਤੇ ਠੀਕ ਦੇ ਵਿੱਚ ਤਮੀਜ਼ ਹੋਣੀ ਬੰਦ ਹੋ ਜੇ, ਤਾਂ ਉਦੋਂ ਸਟੈਂਡ ਲੈਣਾ। ਗੱਲਾਂ ਸੀ ਗੁਰੂ ਨਾਨਕ ਦੀਆਂ ਗੱਲਾਂ, ਗੁਰੂ ਗੋਬਿੰਦ ਸਿੰਘ ਦੀਆਂ ਗੱਲਾਂ, ਭਗਤ ਸਿੰਘ ਦੀਆਂ, ਜੋ ਮਰਜ਼ੀ ਕਰੀਏ, ਪਰ ਜਦੋਂ ਤੁਹਾਡੇ ਸਾਹਮਣੇ ਜਿਹੜੀ ਸਮੱਸਿਆ ਆ ਗਈ ਉੱਥੇ ਖਾਮੋਸ਼ੀ ਹੈ, ਤਾਂ ਇਹਦਾ ਮਤਲਬ ਕੋਈ ਨਹੀਂ ਹੈ। ਵੱਧ ਤੋਂ ਵੱਧ ਖਾਮੋਸ਼ੀ ਹੈ ਵੀ ਇਹਦੇ ਨਾਲ ਵਿਗੜ ਜੂਗੀ, ਇਹਨੇ ਮੈਨੂੰ ਕੱਲ੍ਹ ਨੂੰ ਦਫ਼ਤਰ 'ਚ ਨਹੀਂ ਬੁਲਾਉਣਾ, ਚਾਹ ਨਹੀਂ ਪਿਲਾਉਣੀ, ਇਹਦੇ ਨਾਲ ਕੁਝ ਹੋਰ ਹੋ ਜਾਊਗਾ। ਡਰ ਤਾਂ ਇਹੀ ਨੇ, ਹੋਰ ਕਿਹੜਾ ਡਰ ਹੈ? ਤੇ ਜਿਹੜੇ ਸੂਬੇ 'ਚ ਸਰਵਿੰਗ ਕਰਨਲ, ਉਹਦਾ ਵੀ ਗਵਰਨਮੈਂਟ ਆਫ ਇੰਡੀਆ ਦੇ ਦਖਲ ਨਾਲ ਤੇ ਉਹਨੂੰ ਵੀ ਧਰਨਾ ਦਿੱਤੇ ਤੋਂ ਬਿਨਾਂ FIR ਦਰਜ ਨਾ ਹੁੰਦੀ ਹੋਵੇ, ਤਾਂ ਕਿਹੜਾ ਰੂਲ ਆਫ ਲਾ ਹੈ? ਇਹਦੇ ਕਰਕੇ ਜਿਹੜੇ ਪੰਜਾਬ ਦੀ ਅਸੀਂ ਗੱਲ ਕਰਦੇ ਆ ਨਾ, ਬੱਚੇ ਨਸ਼ੇ 'ਚ ਚਲੇ ਗਏ, ਕੱਲੇ ਨਸ਼ਾ ਨਹੀਂ ਹੈ ਸਾਡੇ ਲਈ, ਤਿੰਨ ਵੱਡੀਆਂ ਚੀਜ਼ਾਂ ਨੇ ਸਾਡੇ ਵਾਸਤੇ ਜਿਹੜੀਆਂ ਆਉਣ ਵਾਲੇ ਫਿਊਚਰ ਦੀਆਂ ਸਭ ਤੋਂ ਖਤਰਨਾਕ ਨੇ ਇਸ ਸਮੇਂ, ਬਲਕਿ ਚਾਰ ਨੇ। ਪਹਿਲੀ ਗੱਲ, ਸਾਡੇ ਕੁਦਰਤੀ ਸਰੋਤ ਜਾਣਬੁੱਝ ਕੇ ਬਰਬਾਦ ਕੀਤੇ ਜਾ ਰਹੇ ਨੇ, ਆਪਣੇ ਆਪ ਨਹੀਂ। ਅਸੀਂ ਦੋਸ਼ ਦਿੰਦੇ ਹਾਂ ਸਧਾਰਨ ਕਿਸਾਨ ਨੂੰ, ਸਧਾਰਨ ਮਜ਼ਦੂਰ ਨੂੰ, ਸਧਾਰਨ ਬੰਦੇ ਨੂੰ। ਤੁਹਾਡੀ ਪਾਲਿਸੀ ਤੇ ਤੁਹਾਡਾ ਕਾਨੂੰਨ ਲੈ ਲਓ, ਜੇ ਉਹ ਕਾਨੂੰਨ ਤੇ ਉਹ ਪਾਲਿਸੀ ਉਹਨੂੰ ਬਰਬਾਦ ਕਰਨ ਤੇ ਤੁਰੀ ਹੋਈ ਹੈ, ਤਾਂ ਸਧਾਰਨ ਬੰਦਾ ਕੀ ਰਾਹ 'ਚ ਰੋੜਾ ਕਿੰਨਾ ਕੁ ਅਟਕਾ ਦੂਗਾ ਤੇ ਕੀ ਕਰ ਲੂਗਾ? ਜਦੋਂ ਲੁਧਿਆਣੇ ਦੇ ਵਿੱਚ ਇਕੱਠ ਹੁੰਦਾ, ਇੱਕ ਅੱਜ ਕੱਲ੍ਹ ਗੱਲ ਚਲਾਈ ਹੈ, ਨੈਰੇਟਿਵ ਸਿਰਜ ਦਿੱਤਾ ਗਿਆ, ਉਹ ਬਣ ਗਿਆ ਕਿ ਪੰਜਾਬ ਦੇ ਵਿੱਚ ਵਿਕਾਸ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਧਰਨਿਆਂ ਦੀ ਸਟੇਟ ਬਣ ਗਈ ਹੈ।
ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਰੋਜ਼ ਦੇ ਧਰਨੇ, ਰੋਜ਼ ਦੇ ਰਸਤਾ ਰੋਕਣਾ ਨਹੀਂ ਹੈ ਠੀਕ, ਪਰ ਧਰਨੇ ਤੋਂ ਬਿਨਾਂ ਕੋਈ ਗੱਲਬਾਤ ਦਾ ਸੱਦਾ ਕਿਸੇ ਨੂੰ ਆਉਂਦਾ? ਦੂਜੇ ਪਾਸੇ ਵੀ ਤਾਂ ਕੋਈ ਗੱਲ ਹੁੰਦੀ ਹੈ। ਤੇ ਅਗਲੀ ਗੱਲ, ਜਦੋਂ ਸਟੇਟਾਂ ਕੰਕਰੀਟ ਨਾਲ ਜੀਟੀ ਰੋਡ ਪੱਟ ਕੇ ਮੇਰਾ ਸਿਟੀਜ਼ਨ ਦਾ ਰਾਈਟ ਸਟੇਟ ਮਾਰ ਰਹੀ ਹੋਵੇ, ਉਦੋਂ ਕਿਉਂ ਬੰਦਾ ਨਹੀਂ ਕਿਤੇ ਬੋਲਿਆ ਤੇ ਕੋਈ ਬਾਕੀ ਬੰਦਾ, ਬਾਕੀ ਸਿਵਲ ਸੁਸਾਇਟੀ ਨਹੀਂ ਬੋਲੀ ਕਿ ਮੈਂ ਸਿੱਧਾ ਜਾਣਾ ਚਾਹੁੰਦਾ ਤੇ ਮੈਨੂੰ ਸਿੱਧਾ ਜਾਣ ਦਿਓ? ਜਿਹੜਾ ਰੋਕ ਰਿਹਾ, ਜਿਹੜਾ ਉੱਥੇ ਖੜਾ ਹੈ, ਉਹਨਾਂ ਨੂੰ ਆਰਡਰ ਕਰੋ ਕਿ ਸਾਰੀ ਪੁਲਿਸ ਪਿੱਛੇ ਹਟ ਜੇ ਤੇ ਜੀਟੀ ਰੋਡ ਖਾਲੀ ਕਰੋ। ਫੰਡਾਮੈਂਟਲ ਰਾਈਟ ਹੈ ਕਿਸੇ ਕਿਨਾਰੇ ਬੈਠ ਕੇ ਪੀਸਫੁਲ ਤਰੀਕੇ ਦੇ ਨਾਲ ਆਪਣੀ ਗੱਲ ਕਹਿਣ ਦਾ। ਜੇ ਕੋਈ ਮਟਕਾ ਚੌਕ ਤੇ ਜਾਂਦਾ ਸੀ, ਜੇਕਰ ਕੋਈ ਰਾਮਲੀਲਾ ਗਰਾਊਂਡ ਜਾਂਦਾ, ਤਾਂ ਬੈਠਣ ਦਾ ਜੇ ਹੱਕ ਖੋਹ ਲਿਆ ਜਾਏ ਤਾਂ ਸੜਕ ਤੋਂ ਬਿਨਾਂ ਕਿਹੜਾ ਹੱਕ ਬਚਦਾ, ਤੁਸੀਂ ਮੈਨੂੰ ਦੱਸੋ। ਦੂਜੀ ਗੱਲ, ਬਹੁਤ ਸਾਰਾ ਤਬਕਾ ਵਪਾਰ ਨਾਲ ਸੰਬੰਧਿਤ ਇੱਥੇ ਹੋਏਗਾ ਮੈਨੂੰ ਲੱਗਦਾ ਹੈ। ਕਿਰਪਾ ਕਰਕੇ ਕਿਸੇ ਦੇ ਢਹੇ ਨਾ ਚੜੋ। ਜੇ ਪੰਜਾਬ ਬਰਬਾਦ ਹੋਇਆ, ਤਿੰਨ ਗੱਲਾਂ ਨੇ ਉਸ ਮਾਮਲੇ ਦੇ ਵਿੱਚ। 2022 ਤੋਂ ਲੈ ਕੇ, ਨਹੀਂ, 2002 ਤੋਂ ਲੈ ਕੇ, 22 ਤੋਂ ਨਹੀਂ, 2002 ਤੋਂ, ਜਦੋਂ ਤੋਂ ਪਹਾੜੀ ਰਾਜਾਂ ਨੂੰ ਸਪੈਸ਼ਲ ਪੈਕੇਜ ਮਿਲਿਆ ਹੋਇਆ ਇੰਡਸਟਰੀ ਦੇ ਵਿੱਚ, ਗੋਬਿੰਦਗੜ੍ਹ ਤੇ ਬਟਾਲਾ ਤੇ ਬਾਕੀ ਇੰਡਸਟਰੀ ਉਦੋਂ ਉਜੜੀ ਹੈ। ਪੰਜਾਬ ਕਹਿੰਦਾ ਰਿਹਾ ਸਾਡੇ ਕੋਲ ਬਾਰਡਰ ਸਟੇਟਾਂ ਨੇ, ਸਾਨੂੰ ਦਿਓ। ਅਸੀਂ ਕੋਈ ਐਜੀਟੇਸ਼ਨ ਕਰ ਰਹੇ ਹਾਂ? ਅਸੀਂ ਕੋਈ ਬੋਲ ਰਹੇ ਹਾਂ ਇਸ ਮਾਮਲੇ ਦੇ ਉੱਤੇ? ਦੂਜੀ ਗੱਲ, 2019 ਤੋਂ ਲੈ ਕੇ ਵਾਹਗਾ ਬਾਰਡਰ ਦਾ ਵਪਾਰ 100% ਬੰਦ ਹੈ। ਅਸੀਂ ਕਹਿ ਰਹੇ ਹਾਂ ਕਿਤੇ ਕਿ ਵਿਕਾਸ ਕਿੱਧਰ ਗਿਆ? ਜਿੰਨੀ ਐਂਸਿਲਰੀ ਯੂਨਿਟ ਬੰਦ ਹੋ ਗਏ, ਠੱਪ ਹੋ ਗਏ। ਨਾਭੇ ਤੋਂ ਲੈ ਕੇ ਅਮਰਗੜ੍ਹ, ਮਲੇਰਕੋਟਲਾ, ਲੁਧਿਆਣਾ ਜਿੰਨੀ ਇੰਡਸਟਰੀ ਸੀ ਉਹ ਬੰਦ ਹੋ ਚੁੱਕੀ ਹੈ। ਅਸੀਂ ਕਦੇ ਨਹੀਂ ਬੋਲੇ ਕਿ ਸਾਡਾ ਵਿਕਾਸ ਤਾਂ ਖਤਮ ਹੋ ਗਿਆ ਜੀ, ਇਹਦੇ ਤੇ ਗੱਲ ਹੋਣੀ ਚਾਹੀਦੀ ਹੈ। ਬੰਬੇ ਤੇ ਕਰਾਚੀ ਦਾ ਵਪਾਰ ਚੱਲ ਰਿਹਾ, ਜੇ ਐਡਾ ਹੀ ਪੰਗਾ ਪਾਕਿਸਤਾਨ ਨਾਲ ਤਾਂ ਉਹ ਵੀ ਬੰਦ ਕਰੋ। ਜੇ ਉਹ ਬੰਦ ਨਹੀਂ ਹੁੰਦਾ ਤਾਂ ਇਹ ਕਿਉਂ ਮਾਰਿਆ? ਹਜ਼ਾਰਾਂ ਬੰਦਾ ਬੇਰੁਜ਼ਗਾਰ ਹੋ ਗਿਆ, 15,000 ਕੁਲੀ ਬੇਰੁਜ਼ਗਾਰ ਹੋ ਗਿਆ। ਬਾਕੀ ਦਾ ਇੰਡਸਟਰੀਅਲਿਸਟ ਤੇ ਵਪਾਰੀ ਇਧਰੋਂ ਜੋ ਦੇਖ ਰਿਹਾ ਉਹ ਸਾਡੇ ਸਾਹਮਣੇ ਹੈ। ਤੀਜੀ ਗੱਲ, ਫਰੇਟ ਰੇਟ ਦਾ ਸਵਾਲ ਹੈ, ਮਾਲ ਭਾੜੇ ਦਾ। ਜਿੰਨਾ ਚਿਰ ਦੇਸ਼ 'ਚ ਪਾਲਿਸੀ ਰਹੀ ਕਿ ਬੰਦਰਗਾਹ ਤੋਂ ਆਇਆ ਮਾਲ ਇੱਕੋ ਭਾੜੇ ਨਾਲ ਚੱਲੂਗਾ, ਉਹ ਪਾਲਿਸੀ ਚੇਂਜ ਹੋਈ, ਪੰਜਾਬ ਬਿਲਕੁਲ ਐਂਡ ਤੇ ਪੈਂਦਾ, ਟੇਲ ਤੇ, ਉਹ ਮਹਿੰਗਾਈ ਹੋ ਗਈ ਟਰਾਂਸਪੋਰਟੇਸ਼ਨ ਦੀ। ਇਹ ਤੇ ਅਸੀਂ ਕਦੇ ਕਿਉਂ ਨਹੀਂ ਬੋਲਦੇ ਕਿ ਪੰਜਾਬ ਨੂੰ ਉਹਨੇ ਮਾਰਤਾ? ਇਸ ਲਈ ਗੱਲਾਂ ਛੁਪਾਉਣ ਦਾ ਜਿਹੜਾ ਤਰੀਕਾ ਹੁੰਦਾ ਹੈ, ਬਰਬਾਦੀ ਦਾ ਜਿਹੜਾ ਤਰੀਕਾ ਹੁੰਦਾ ਹੈ, ਭਾਈਚਾਰਕ ਸਾਂਝ ਤੋੜ ਕੇ ਇੱਕ ਦੂਜੇ ਦੇ ਖਿਲਾਫ ਖੜੇ ਹੋ ਜਾਓ, ਇਹਦੇ ਨਾਲ ਤਾਂ ਪੰਜਾਬ ਦੀ ਬਹਾਲੀ ਨਹੀਂ ਹੋਣੀ ਕਿਸੇ ਵੀ ਰੂਪ 'ਚ। ਸਿਰ ਜੋੜ ਕੇ ਬੈਠੋ, ਸੋਚ ਲਓ, ਬਹੁਤ ਸਾਰੀਆਂ ਪਾਲਿਸੀਜ਼ ਨੇ, ਪਾਲਿਸੀ ਨੂੰ ਮਿਲ ਕੇ ਬੈਠ ਕੇ ਸੋਚੋ, ਸੰਵਾਦ ਰਚਾਓ, ਪਤਾ ਲੱਗ ਜੂਗਾ ਕਿ ਕਿਹਦੇ ਨਾਲ ਪੰਜਾਬ ਬਰਬਾਦ ਹੋਇਆ, ਕਿਹਦੇ ਨਾਲ ਪੰਜਾਬ ਨਹੀਂ ਬਰਬਾਦ ਹੋਇਆ। ਅੱਜ ਖੋਲ ਦਿਓ, ਪੰਜਾਬ ਦੀ 50% ਵਪਾਰ ਤੇ ਇਕਨੋਮੀ ਆਪਣੇ ਆਪ ਉੱਠ ਜਾਊਗੀ।
ਉੱਪਰ ਉੱਠ ਜੂਗੀ ਆਪਣੇ ਆਪ ਹੀ। ਭਾਰਤਮਾਲਾ ਪ੍ਰੋਜੈਕਟ ਦਾ ਕੋਰੀਡੋਰ ਬਣਾਉਣਾ ਹੈ, ਕਿਉਂਕਿ ਇੱਥੋਂ ਕੱਚਾ ਮਾਲ ਅੰਗਰੇਜ਼ਾਂ ਦੀ ਤਰ੍ਹਾਂ ਜਾਮਨਗਰ ਜਾਣਾ ਹੈ। ਇੱਥੇ ਪ੍ਰੋਸੈਸਿੰਗ ਯੂਨਿਟ ਨਹੀਂ ਲਾਉਣੇ, ਇੱਥੇ ਕੰਮ ਨਹੀਂ ਖੜਾ ਕਰਨਾ, ਇੱਥੇ ਇੰਪਲੋਇਮੈਂਟ ਨਹੀਂ ਤੋਰਨੀ। ਤੇ ਉਸੇ ਮਾਮਲੇ ਦੇ ਵਿੱਚ ਸਾਰਾ ਕੁਝ ਸੈਂਟਰਲਾਈਜ਼ ਹੋ ਰਿਹਾ ਹੈ। ਤੁਹਾਡੀ ਐਜੂਕੇਸ਼ਨ ਤੋਂ ਲੈ ਕੇ UGC ਮੁਤਾਬਕ ਹੁਣ ਗਵਰਨਰ ਲਾਇਆ ਕਰਨਗੇ ਵਾਈਸ ਚਾਂਸਲਰ। ਇਸੇ ਢੰਗ ਦੇ ਨਾਲ ਜਦੋਂ ਦੀ GST ਆਈ ਹੈ, ਸਟੇਟਾਂ ਦਾ ਟੈਕਸ ਲਾਉਣ ਤੇ ਹਟਾਉਣ ਦੀ ਪਾਵਰ ਖਤਮ ਹੋ ਚੁੱਕੀ ਹੈ। ਤੇ ਜਿੰਨੀਆਂ ਤਾਕਤਾਂ ਸੀ, ਸਟੇਟਾਂ ਜਿਹੜੀਆਂ ਗਲੋਰੀਫਾਈ ਮਿਊਨਿਸਪਲ ਕਮੇਟੀਆਂ ਰਹਿ ਗਈਆਂ ਨੇ। ਸਾਨੂੰ ਪਾਇਦਾਰ ਇੱਕ ਸਹਿਮਤੀ ਵਾਲੀ ਪੋਲੀਟੀਕਲ ਲੀਡਰਸ਼ਿਪ ਚਾਹੀਦੀ ਹੈ। ਜੋ ਮਰਜ਼ੀ ਵਖਰੇਵੇਂ ਹੋਣ ਪਾਰਟੀਆਂ 'ਚ, ਆਪਣੀਆਂ ਆਪਣੀਆਂ ਪਾਰਟੀਆਂ ਰੱਖੋ, ਆਪੋ ਆਪਣੇ ਰੌਲੇ ਰੱਖੋ, ਪਰ ਕੁਝ ਗੱਲਾਂ ਤੇ ਤਾਂ ਸਾਂਝ ਪਾ ਲਓ ਤਾਮਿਲਨਾਡੂ ਵਾਲਿਆਂ ਵਾਂਗ, ਦੱਖਣ ਦੀਆਂ ਸਟੇਟਾਂ ਵਾਂਗ, ਕਿ ਆਹ ਕੁਝ ਗੱਲਾਂ ਨੇ ਜਿਹੜੀਆਂ ਪੰਜਾਬ ਇਹਦੇ ਤੇ ਸਾਡੀ ਸਹਿਮਤੀ ਹੈ। ਸਰਕਾਰ ਕਿਸੇ ਦੀ ਵੀ ਆਏਗੀ, ਕਿਸੇ ਦੀ ਵੀ ਜਾਏਗੀ, ਇੱਕ ਜਨਤਕ ਤੌਰ ਤੇ ਸਹਿਮਤੀ ਜੇਕਰ ਨਹੀਂ ਹੁੰਦੀ ਤਾਂ ਸਾਡਾ ਚਾਰਾ ਨਹੀਂ ਹੈ। ਔਰ ਇਸੇ ਕਰਕੇ ਸਾਡਾ ਯੂਥ ਨਾ ਉਮੀਦ ਹੋ ਗਿਆ। ਪ੍ਰਵਾਸ ਦੀ ਸਮੱਸਿਆ ਇੰਨੀ ਗਹਿਰੀ ਹੈ, ਫੋਰਸਡ ਮਾਈਗ੍ਰੇਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚੋਂ। ਹਰ ਬੱਚਾ ਪਲੱਸ 2 ਕਰਕੇ ਬਾਹਰ ਜਾਣਾ ਚਾਹੁੰਦਾ ਹੈ। ਅੱਜ ਕੱਲ ਨਵੀਂ ਸਮੱਸਿਆ ਆ ਗਈ ਕਿ ਉਧਰੋਂ ਉਹ ਹੱਥਕੜੀਆਂ ਲਾ ਕੇ ਤੇ ਪੈਰੀਂ ਬੇੜੀਆਂ ਪਾ ਕੇ ਸਾਡੇ ਬੱਚਿਆਂ ਨੂੰ ਉਧਰੋਂ ਕੱਢ ਰਹੇ ਨੇ। ਉੱਥੇ ਵੀ ਬਹੁਤਾ ਸਕੋਪ ਬਚੂਗਾ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਲਈ ਪੰਜਾਬ ਬਾਰੇ ਸੋਚਣਾ ਪਏਗਾ ਕਿ ਇਹਨੂੰ ਕੀ ਕਰਨਾ, ਕੀ ਨਹੀਂ ਕਰਨਾ। ਇਹ ਹਿਮਾਲਿਅਨ ਰੀਜਨ ਜਿਹੜਾ ਟੋਟਲ ਹੈ, ਇਹ ਦੁਨੀਆ ਦਾ ਸਭ ਤੋਂ ਖੂਬਸੂਰਤ ਖਿੱਤਾ। ਇੰਨੀਆਂ ਰੁੱਤਾਂ ਕਿਤੇ ਨਹੀਂ ਬਦਲਦੀਆਂ, ਇੰਨਾ ਪਾਣੀ ਬੈਟਰ ਕਿਤੇ ਨਹੀਂ ਹੈ। ਇਹਦੇ ਤੇ ਅੱਖ ਹੈ ਤੇ ਖਰੀਦ ਲੈਣਾ ਹੈ। ਦੁਨੀਆ ਦੀਆਂ ਮਲਟੀਨੈਸ਼ਨਲ ਨੇ ਇੱਕ ਦੂਜੇ ਦੇਸ਼ 'ਚ ਜਾ ਕੇ ਕਰੋੜਾਂ ਏਕੜ ਜ਼ਮੀਨਾਂ ਖਰੀਦ ਲੀਆਂ ਨੇ। ਉਹਨੂੰ ਲੈਂਡ ਗ੍ਰੈਬਰਜ ਕਹਿੰਦੇ ਨੇ, ਉਹਦਾ ਨਾਂ ਦਿੱਤਾ ਹੋਇਆ, ਜਦ ਮਰਜ਼ੀ ਸਰਚ ਕਰਿਓ ਕਿਹੜੇ ਦੇਸ਼ ਨੇ ਕਿੱਥੇ ਕਰ ਲਿਆ, ਉੱਥੇ ਖੇਤੀ ਕਰਕੇ ਆਪਣੇ ਦੇਸ਼ ਨੂੰ ਲਿਜਾ ਰਹੇ ਨੇ। ਜਿਹੜੀ ਮਾੜੀ ਮੋਟੀ ਕੰਧ ਦੇ ਰੂਪ 'ਚ ਖੜੀ ਹੈ ਤਾਂ ਉਹ ਕਿਸਾਨ ਮੂਵਮੈਂਟ ਖੜੀ ਹੈ। ਜਿੱਦਣ ਉਹ ਡਿੱਗ ਪਈ, ਬੁਲਡੋਜ਼ਰ ਚੱਲ ਪੈਣਾ ਤੇ ਬੁਲਡੋਜ਼ਰ ਦੇ ਕਿਸੇ ਦੇ ਵੀ ਗਲ ਤੱਕ ਪਹੁੰਚੂਗਾ ਤੇ ਪਤਾ ਲੱਗੂ। ਕਰਨਲ ਸਾਹਿਬ ਤੱਕ ਤਾਂ ਪਹੁੰਚ ਗਿਆ, ਬਾਕੀ ਤੱਕ ਕਿੱਥੇ ਤੱਕ ਪਹੁੰਚੂਗਾ, ਇਹ ਸਭ ਦਾ ਸਵਾਲ ਹੈ। ਉਸ ਪੱਧਰ ਦੇ ਉੱਤੇ ਜਾ ਕੇ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਲੋਕਾਂ ਦੀ ਭੁਗਤ ਦਾ ਸਵਾਲ ਹੈ। ਅਸੀਂ ਕਿਸਾਨ ਮੂਵਮੈਂਟ ਜਿਹੜੀ ਵੰਡੀ ਪਈ ਆ ਧੜਿਆਂ ਦੇ ਵਿੱਚ, ਜੇ ਉਹਨਾਂ ਦੇ ਲੀਡਰਾਂ ਨੂੰ ਸਮਝ ਨਾ ਆਈ ਅਜੇ ਵੀ ਕਿ ਆਪਦੀ ਈਗੋ ਰੱਖਣੀ ਹੈ ਤੇ ਆਪਾਂ ਇਕੱਠੇ ਨਾ ਹੋਏ। ਦੂਜੀ ਗੱਲ, ਕਾਸਟ ਦਾ ਜਿਹੜਾ ਸਵਾਲ ਹੈ, ਪਿੰਡ ਦੀ ਇਕਾਈ ਇਕੱਠੀ ਨਾ ਬਣੀ, ਪਿੰਡ ਦੀਆਂ ਗ੍ਰਾਮ ਸਭਾਵਾਂ ਪ੍ਰੈਕਟੀਕਲੀ ਕੰਮ ਕਰਨ ਨਾ ਲੱਗੀਆਂ, ਪਿੰਡ ਦੇ ਉਹ ਹੱਕਾਂ ਦੇ ਜਿਹੜੇ ਸਵਾਲ ਨੇ ਬੈਠ ਕੇ ਹੱਲ ਨਾ ਹੋਏ, ਪਿੰਡ ਹੈ ਜੇ ਇਕਾਈ ਵਰਕ ਕਰਨ ਨਾ ਲੱਗਿਆ, ਪੰਜਾਬ ਉਹਦੇ ਚੋਂ ਉੱਠਣਾ ਹੈ।
ਉਹਦੇ ਚੋਂ ਆਉਣ ਵਾਲੇ ਦਿਨਾਂ 'ਚ ਬਣਨਾ ਹੈ ਤੇ ਇੱਕ ਪ੍ਰੋਪਰ ਏਜੰਡੇ ਦਾ ਸਵਾਲ ਹੈ। ਸਭ ਤੋਂ ਖਤਰਨਾਕ ਪਹਿਲੂ ਇਹ ਹੈ, ਡਿਵੈਲਪਮੈਂਟ ਦਾ ਮਾਡਲ ਜਿਹੜਾ ਹੈ, ਜਿਹੜਾ ਵੱਧ ਤੋਂ ਵੱਧ ਮੁਨਾਫੇ ਤੇ ਖੜਾ ਹੈ, ਜਿਹਨੇ ਕੁਦਰਤ ਦਾ ਸੱਤਿਆਨਾਸ਼ ਕਰਤਾ ਹੈ, ਜਿਹਨੇ ਬੰਦਿਆਂ ਦਾ ਰੁਜ਼ਗਾਰ ਖੋਹ ਲਿਆ ਹੈ, ਉਹਨੂੰ ਚੁਣੌਤੀ ਦੇਣੀ ਪਏਗੀ। ਜੇ ਕੁਦਰਤ ਦੇ ਵਰਤਾਰੇ ਦੇ ਵਿੱਚ ਲੱਖਾਂ ਕਿਸਮ ਦੀ ਵੰਨ ਸੁਵੰਨਤਾ ਹੈ, ਤਾਂ ਵਿਕਾਸ ਦਾ ਇੱਕੋ ਤਰੀਕਾ ਕਿਉਂ ਹੋ ਸਕਦਾ? ਸਾਡੇ ਦਿਮਾਗ ਇਹ ਕਿਉਂ ਨਹੀਂ ਸਮਝਦੇ? ਉਹ ਵੀ ਵੱਖ-ਵੱਖ ਹੋਣਗੇ ਤਰੀਕੇ। ਜਿਹੜੀ ਹਿਸਟਰੀ ਚੋਂ ਪੰਜਾਬ ਆਇਆ, ਉਹ ਆਪਣਾ ਮਾਡਲ ਤਿਆਰ ਕਰੇ। ਜਿਹੜੀ ਹਿਸਟਰੀ ਚੋਂ ਪਹਾੜੀ ਰਾਜ ਆਏ ਨੇ, ਉਹ ਆਪਣਾ ਮਾਡਲ ਤਿਆਰ ਕਰਨਗੇ। ਸਦੀਆਂ ਤੋਂ ਲੋਕ ਡਿਵੈਲਪ ਹੋਏ ਨੇ ਉਸ ਤਰੀਕੇ ਦੇ ਨਾਲ। ਨਹੀਂ, ਜਿਹੜਾ ਹੁਕਮਰਾਨ ਹੁੰਦਾ ਵੱਡਾ, ਉਹ ਕਹਿੰਦਾ ਮੇਰੇ ਵਾਲਾ ਤਰੀਕਾ ਹੀ ਬੈਸਟ ਹੈ, ਤੁਸੀਂ ਇਸੇ ਰਸਤੇ ਚੱਲੋ। ਜਦੋਂ ਉਸੇ ਰਸਤੇ ਚੱਲ ਪਏ ਨੇ, ਇਹਨੂੰ ਮੈਨੂਫੈਕਚਰਿੰਗ ਕੰਸੈਂਟ ਕਹਿੰਦੇ ਨੇ। ਦੁਨੀਆ ਦਾ ਸਭ ਤੋਂ ਬੜਾ ਐਨਾਲਿਸਟ ਜਿਹੜਾ ਨੋਮ ਚਮਸਕੀ, ਉਹ ਕਹਿੰਦਾ ਕਿ ਸਹਿਮਤੀ ਬਣਾ ਲਈ ਜਾਂਦੀ ਹੈ, ਬੁਣ ਲਈ ਜਾਂਦੀ ਹੈ, ਸਹਿਮਤੀ ਹੁੰਦੀ ਨਹੀਂ। ਸਾਨੂੰ ਲੱਗਦਾ ਮੈਂ ਆਪਣੇ ਦਿਮਾਗ ਨਾਲ ਸੋਚ ਰਿਹਾ। ਉਹ ਸਕਾਲਰਾਂ ਲਈ ਬਣਾਈ ਜਾਂਦੀ ਹੈ, ਖਰੀਦੇ ਹੋਏ ਸਕਾਲਰਾਂ ਰਾਹੀਂ, ਉਹ ਮੀਡੀਆ ਰਾਹੀਂ ਬਣਾਈ ਜਾਂਦੀ ਹੈ, ਉਹ ਪੋਲੀਟੀਸ਼ਨ ਰਾਹੀਂ ਬਣਾਈ ਜਾਂਦੀ ਹੈ ਤੇ ਉਹ ਲੇਖਕ ਤੇ ਕਵੀਆਂ ਸਭ ਰਾਹੀਂ ਬਣਾਈ ਜਾਂਦੀ ਹੈ, ਜੇਕਰ ਉਹ ਆਪਣੇ ਤਰੀਕੇ ਨਾਲ ਨਹੀਂ ਸੋਚਦੇ। ਇਸ ਕਰਕੇ ਇਹ ਬਹੁਤ ਇੱਕ ਇੰਪੋਰਟੈਂਟ ਫੰਕਸ਼ਨ ਹੈ, ਜਿੱਥੇ ਅਸੀਂ ਘੱਟੋ ਘੱਟ ਬੈਠ ਕੇ ਗੱਲ ਸੁਣੀ, ਗੱਲ ਕਰ ਰਹੇ ਹਾਂ ਇੱਕ ਸੰਵਾਦ ਦੇ ਰੂਪ ਦੇ ਵਿੱਚ, ਪਰ ਸਾਨੂੰ ਇਹਨਾਂ ਚੀਜ਼ਾਂ ਨੂੰ ਅੱਗੇ ਵਧਾਉਣਾ ਪਏਗਾ ਔਰ ਅੱਗੇ ਵੱਧਦੇ ਵੱਧਦੇ ਛੋਟੇ ਛੋਟੇ ਸੰਵਾਦ ਕੱਲੇ ਕੱਲੇ ਪਿੰਡ 'ਚ, ਕੱਲੇ ਕੱਲੇ ਮੁਹੱਲੇ 'ਚ ਲੰਮੇ ਸੰਵਾਦ ਰਚਾਉਣੇ ਪੈਣਗੇ। ਜਦੋਂ ਸਾਡੀ ਇੱਕ ਸਮਝਦਾਰੀ ਬਣ ਗਈ, ਸਮਝਦਾਰ ਲੋਕ ਹੀ ਲੜ ਸਕਦੇ ਨੇ। ਸ਼ਬਦ ਗੁਰੂ ਦੀ ਧਰਤੀ ਹੈ, ਸ਼ਬਦ ਗੁਰੂ ਦੀ ਧਰਤੀ ਤੇ ਅਗਿਆਨੀ ਬੰਦੇ ਤੁਰੇ ਫਿਰਨਗੇ ਤਾਂ ਬਾਬੇ ਨਾਨਕ ਦਾ ਕੋਈ ਮਤਲਬ ਨਹੀਂ ਹੈ, ਗੁਰੂ ਨਾਨਕ ਦੇ ਨਾਲ ਸਾਡੀ ਸਾਂਝ ਪਾਉਣ ਦਾ ਤੇ ਉਹ ਕੋਈ ਮਤਲਬ ਨਹੀਂ ਹੈ। ਤੇ ਸਰਬੰਸਦਾਨੀ ਨੇ ਸਰਬੰਸ ਵਾਰਿਆ, ਕੇਵਲ ਪ੍ਰੈਕਟਿਸ ਕਰਕੇ ਵਾਰਿਆ। ਸਾਨੂੰ ਅਮਲ ਵੀ ਉਸ ਪਾਸੇ ਕਰਨਾ ਪਏਗਾ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।